ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਠੀਕ ਠਾਕ ਹੋਵੋਗੇ ਜੀ। ਬਿਲਕੁਲ ਸਮਰਸ ਆ ਗਈਆਂ ਨੇ ਤੇ ਉਹਦੇ ਅਕੋਰਡਿੰਗ ਆਪਣੀ ਕਲੈਕਸ਼ਨ ਵੀ ਰੈਡੀ ਹੈਗੀ, ਤੇ ਅਸੀਂ ਥੋੜੇ ਜਿਹੇ ਪਾਰਟੀ ਵੇਅਰ ਸੂਟ ਵੀ ਪਾ ਰਹੇ ਸੀਗੇ ਜਾਂ ਬਾਹਰ ਆਉਣ ਜਾਣ ਵਾਲੇ, ਪਰ ਫਰੈਂਡਸ ਦੇ ਫਿਰ ਮੈਸੇਜ ਆਉਣ ਲੱਗ ਪਏ ਕਿ ਸਾਨੂੰ ਬਿਲਕੁਲ ਕਾਟਨ, ਪਿਓਰ ਕਾਟਨ ਦੇ ਸੂਟ, ਜਿਵੇਂ ਹੁੰਦੇ ਆ ਆਮ ਰੂਟੀਨ ਵੀਅਰ ਹੁੰਦੇ ਆ ਸੂਟ, ਜਿਹਨਾਂ ਨੂੰ ਆਪਾਂ ਥੋੜੀ ਬਹੁਤੀ ਲੇਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਵਧੀਆ ਬਣਾਉਣੇ ਆ, ਉਸ ਤਰ੍ਹਾਂ ਦੀ ਕਲੈਕਸ਼ਨ ਵੀ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ। ਤੇ ਅਗਰ ਤੁਸੀਂ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਅਗਰ ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ ਪੇਜ ਤੋਂ, ਤਾਂ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਤੇ ਮੋਸਟਲੀ ਇਨਫੋਰਮੇਸ਼ਨ ਜਿਹੜੀ ਸਾਰੀ ਆਪਣੀ YouTube ਤੇ ਹੁੰਦੀ ਹੈਗੀ, ਤੇ ਇੰਸਟਾਗ੍ਰਾਮ ਦੇ ਉੱਪਰ ਆਪਣੇ ਡਿਜ਼ਾਈਨਸ ਹੁੰਦੇ ਨੇ, ਰੀਲਸ ਦੇ ਦੁਆਰਾ ਅਸੀਂ ਤੁਹਾਡੇ ਨਾਲ ਹੀ ਸ਼ੋਅ ਕਰਦੇ ਆਂਗੇ ਜਿਹੜੇ ਆਪਣੇ ਸੂਟਾਂ ਦੇ ਵਰਕ ਹੁੰਦੇ ਨੇਗੇ। ਤੇ ਤੁਸੀਂ ਉਸ ਤਰ੍ਹਾਂ ਦੀ ਐਮਬ੍ਰੋਇਡਰੀ ਹੈ ਜਿਹੜੀ ਕਿਸੇ ਵੀ ਸੂਟ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਸਾਡੀਆਂ ਪਹਿਲਾਂ ਵਾਲੀਆਂ ਵੀਡੀਓ ਵੀ ਦੇਖ ਸਕਦੇ ਹੋ, ਉਹਨਾਂ ਵਿੱਚੋਂ ਵੀ ਸਾਡੇ ਕੋਲ ਸੂਟ ਅਵੇਲੇਬਲ ਹੀ ਹੁੰਦੇ ਨੇ, ਮੋਸਟਲੀ ਸਾਡੇ ਕੋਲ ਹੁੰਦੇ ਨੇ ਸੂਟ, ਕਿਉਂਕਿ ਅਸੀਂ ਹਮੇਸ਼ਾ ਜਦੋਂ ਸਟਾਕ ਆਊਟ ਕੋਈ ਚੀਜ਼ ਹੁੰਦੀ ਹੈ ਤਾਂ ਅਸੀਂ ਨਾਲ ਦੀ ਨਾਲ ਪਹਿਲਾਂ ਹੋਰ ਰੈਡੀ ਕਰ ਲੈਂਦੇ ਹੈਗੇ। ਤਾਂ ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲਗਾਉਂਦੇ, ਅੱਜ ਦੀ ਕਲੈਕਸ਼ਨ ਤੇ ਆਉਣੇ ਆਪਾਂ। ਜਿਹੜੀ ਅੱਜ ਦੀ ਕਲੈਕਸ਼ਨ ਹੈ ਜੀ, ਇਹ ਹੈਗੀ ਆ ਮਤਲਬ ਕਿ ਪ੍ਰੋਪਰ ਸਮਰ ਵਾਲੀ ਕਲੈਕਸ਼ਨ ਹੈਗੀ। ਤੇ ਜਿਵੇਂ ਆਪਣਾ ਵਿੰਟਰ ਦੇ ਵਿੱਚ ਇਸ ਸਾਲ ਫੈਬਰਿਕ ਚੱਲਿਆ ਸੀਗਾ ਸ਼ਿਮਰ ਦੇ ਪਸ਼ਮੀਨਾ, ਉਸੇ ਤਰ੍ਹਾਂ ਜੀ ਹੁਣ ਇਹ ਚੱਲੀ ਹੈ ਸ਼ਿਮਰ ਕਾਟਨ। ਮੀਨਸ ਇਸ ਦੇ ਵਿੱਚ ਵੀ ਸਾਡੇ ਕੋਲੇ ਮਤਲਬ ਕਿ ਦੋ ਤਿੰਨ ਸੂਟ ਹੈਗੇ ਨੇ ਇਹ। ਚਲੋ ਤੁਹਾਨੂੰ ਦਿਖਾ ਦਿੰਨੇ ਆ ਇੱਕ ਪ੍ਰਿੰਟ ਖੋਲ ਕੇ ਆਪਾਂ। ਠੀਕ ਹੈ, ਦੋਨੋਂ ਇਕੱਠੇ ਆ ਗਏ। ਤੇ ਇੰਨਾ ਸੌਫਟ ਫੈਬਰਿਕ ਆ ਜੀ, ਜਿਵੇਂ ਸ਼ਿਮਰ ਪਸ਼ਮੀਨੇ ਦਾ ਫੈਬਰਿਕ ਸੌਫਟ ਸੀਗਾ, ਸੇਮ ਹੀ ਇਹਦਾ ਫੈਬਰਿਕ ਵੀ ਪੂਰਾ ਸੌਫਟ ਵਾਲਾ ਫੈਬਰਿਕ ਹੈਗਾ। ਇਸ ਤਰ੍ਹਾਂ ਹੀ ਇਹ ਸਾਰੀ ਆਲ ਓਵਰ ਪ੍ਰਿੰਟ ਹੋਏਗਾ ਜੀ ਸਾਰਾ। ਤੇ ਮੀਨਸ ਇਹ ਨਾ ਸੋਚੋ ਵੀ ਸ਼ਿਮਰ ਆ ਤਾਂ ਅਸੀਂ ਸਮਰ ਦੇ ਵਿੱਚ ਪਾ ਨਹੀਂ ਸਕਦੇ, ਇਹ ਸਮਰ ਵਾਲਾ ਹੀ ਫੈਬਰਿਕ ਆ ਜੀ, ਪਤਲਾ ਵਾਲਾ, ਮਤਲਬ ਕਿ ਬਿਲਕੁਲ ਪਤਲਾ ਗਾ ਔਰ ਕਾਟਨ ਟੱਚ ਆ ਇਹਦੇ ਵਿੱਚ, ਕਾਟਨ ਬੇਸ ਦਾ ਗਾ, ਤੇ ਬਸ ਵਿੱਚ ਸ਼ਿਮਰ ਦਿੱਤੀ ਹੋਈ ਹੈ ਜੀ ਹਲਕੀ ਹਲਕੀ ਉਹਨਾਂ ਨੇ, ਤੇ ਇਸ ਕਰਕੇ ਇਹਨੂੰ ਸ਼ਿਮਰ ਕਾਟਨ ਕਹਿ ਦਿੰਦੇ ਆਂਗੇ। ਤੇ ਆਮ ਕਾਟਨ ਦੇ ਨਾਲੋਂ ਇਹ ਥੋੜੀ ਜਿਹੀ ਕੋਸਟਲੀ ਪੈਂਦੀ ਹੈ, ਕਿਉਂਕਿ ਇਹਨੂੰ ਆਪਾਂ ਬਾਹਰ ਅੰਦਰ ਕਿਤੇ ਵੀ ਵੀਅਰ ਕਰ ਸਕਦੇ ਹਾਂ। ਤੁਸੀਂ ਦੁਪੱਟਾ ਇਹਦੇ ਨਾਲ ਪਲੇਨ ਡਾਈ ਕਰਵਾ ਸਕਦੇ ਹੋ, ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋ, ਪਰ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਜੀ, ਉਹ ਆਪਣੇ ਪ੍ਰੋਪਰ ਜਿਹੜਾ ਸੂਟ ਦੀ ਕੱਟ ਦੇ, ਪੂਰੇ ਆਲ ਓਵਰ ਫੁੱਲ ਸੂਟ ਦੀ ਕੱਟ ਦੇ ਸ਼ੋ ਹੋਣਗੇ ਤੇ ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ ਜੀ, ਮਤਲਬ ਕਿ ਡਿਜ਼ਾਈਨ ਵੀ ਹੈ ਤੇ ਕਲਰ ਵੀ ਹੈ, ਤੇ ਇੱਕ ਆਪਣੇ ਕੋਲ ਇਹ ਵਾਲਾ ਗਾ। ਇਹਦਾ ਜਿਹੜਾ ਕਲਰ ਤੁਹਾਨੂੰ ਦਿਖਦਾ ਹੋਏਗਾ, ਮੀਨਸ ਪਿਸਤਾ ਗ੍ਰੀਨ ਜਿਹਾ ਕਲਰ ਹੈਗਾ, ਮੂੰਗੀਆ ਜਿਹਾ ਕਲਰ ਕਹਿ ਸਕਦੇ ਹਾਂ ਇਹਨੂੰ ਆਪਾਂ ਥੋੜਾ ਜਿਹਾ। ਤੇ ਆਹ ਵਾਲਾ ਕਲਰ ਜਿਹੜਾ ਆਪਣਾ ਗਾਜਰੀ ਰਸਟ ਜਿਹਾ ਕਲਰ ਹੁੰਦੇ ਹੈਗੇ, ਉਸ ਤਰ੍ਹਾਂ ਦੇ ਸ਼ੇਡ ਹੈਗੇ ਜੀ। ਦੇਖੋ ਤੁਸੀਂ ਫੈਬਰਿਕ, ਤੁਹਾਨੂੰ ਮੈਂ ਵਾਰ-ਵਾਰ ਕਹਿਣੀ ਆ, ਬਹੁਤ ਜ਼ਿਆਦਾ ਸੌਫਟ ਆ। ਜਦੋਂ ਤੁਹਾਡੇ ਕੋਲੇ ਪਹੁੰਚੇਗਾ ਫੈਬਰਿਕ, ਤੁਸੀਂ ਇਹਨੂੰ ਹੱਥ ਲਾਓਗੇ ਤਾਂ ਤੁਸੀਂ ਖੁਦ ਹੀ ਕਹੋਗੇ, ਕਿਉਂਕਿ ਇਹ ਪੂਰਾ ਮਲਾਈ ਵਰਗਾ ਫੈਬਰਿਕ ਆ ਜੀ, ਬਹੁਤ ਸੌਫਟ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਇਹ ਦੋਨੋਂ ਹੀ।
ਤੇ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ ਇਹਨਾਂ ਨੂੰ, ਨਾ ਕੋਈ ਟਰਾਂਸਪੇਰੈਂਟ ਸੂਟ ਨੇ, ਇਹ ਆਲ ਓਵਰ ਸੂਟ ਨੇ। ਤੁਸੀਂ ਸਿਰਫ ਲੇਸ ਦੀ ਇਹਨੂੰ ਫਿਨਿਸ਼ਿੰਗ ਦੇਣੀ ਹੈਗੀ, ਕੋਈ ਨੈਕ ਡਿਜ਼ਾਈਨ ਬਣਾ ਸਕਦੇ ਹੋ, ਕੋਈ ਪੈਨਲਸ ਲਗਾ ਸਕਦੇ ਹੋ, ਕੋਈ ਘੇਰੇ ਤੇ ਆਪਣੀ ਲਗਾ ਸਕਦੇ ਹੋ। ਤੇ ਇੱਕ ਬਸ ਦੁਪੱਟਾ ਇਹਦੇ ਨਾਲ ਜਿੱਦਾਂ ਦਾ ਤੁਸੀਂ ਕਹੋ ਮੀਨਸ ਅਸੀਂ ਵੀ ਡਾਈ ਕਰਕੇ ਦੇ ਸਕਦੇ ਹਾਂ। ਸਾਡੇ ਕੋਲ ਹਰ ਤਰ੍ਹਾਂ ਦੇ ਦੁਪੱਟੇ ਦਾ ਫੈਬਰਿਕ ਆ, ਜਿਵੇਂ ਟੈਬੀ ਦੇ ਦੁਪੱਟੇ ਹੁੰਦੇ ਆ, ਲਾਈਨਿੰਗ ਵਾਲੇ ਦੁਪੱਟੇ ਹੁੰਦੇ ਆ ਜੀ, ਔਰਗੈਂਜਾ ਦੇ ਦੁਪੱਟੇ, ਸ਼ਫੂਨ ਦੇ ਦੁਪੱਟੇ, ਹਨਾ, ਹਰ ਤਰ੍ਹਾਂ ਦੇ ਦੁਪੱਟੇ ਦਾ ਆਪਣੇ ਕੋਲ ਫੈਬਰਿਕ ਹੈਗਾ ਗਾ। ਤੇ ਜੇ ਤੁਸੀਂ ਸਾਡੇ ਤੋਂ ਲਗਵਾਉਣੇ ਆ, ਜੇ ਤੁਸੀਂ ਖੁਦ ਵੀ, ਆਪਾਂ ਕਈ ਵਾਰ ਘਰਾਂ ਦੇ ਵਿੱਚ ਹੁੰਦੇ ਆ ਰੀਡਾਈ ਕਰਵਾ ਲੈਣੇ ਆ, ਕਿਉਂਕਿ ਮੋਸਟਲੀ ਆਪਾਂ ਸਮਰ ਵਾਲੇ ਸੂਟਾਂ ਨਾਲ ਪ੍ਰਿੰਟਡ ਨਾਲ ਰੀਡਾਈ ਵੀ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਤੇ ਸੌਫਟ ਫੈਬਰਿਕ ਵਾਲੇ ਇਹ ਕਾਟਨ ਦੇ ਸੂਟ ਨੇਗੇ ਜੀ ਦੋਨੋਂ। ਇਹਨਾਂ ਵਿੱਚ ਸਾਡੇ ਕੋਲੇ ਦੋ ਦੋ ਸੂਟ ਹੈਗੇ ਨੇ ਜੀ। ਤੇ ਅਗਲੀ ਆਪਣੇ ਕੋਲੇ ਆ ਗਏ, ਇਹ ਵੀ ਇਹ ਉਹ ਸ਼ਿਮਰ ਕਾਟਨ ਸੀਗੀ ਜੀ, ਮਤਲਬ ਕਿ ਥੋੜੀ ਸ਼ਾਈਨ ਵਾਲੇ ਸੀਗਾ, ਤੇ ਇਹ ਵਾਲਾ ਆਪਣੇ ਕੋਲ ਆ ਗਿਆ ਪਿਓਰ ਕਾਟਨ ਦੇ ਵਿੱਚ, ਮੀਨ ਜਿਹਦੇ ਵਿੱਚ ਸ਼ਾਈਨ ਵਗੈਰਾ ਨਹੀਂ ਹੁੰਦੀਗੀ, ਜਿਵੇਂ ਆਪਾਂ ਆਮ ਅੱਗੇ ਵੀ ਲੈਂਦੇ ਆ ਸੂਟਾਂ ਨੂੰ ਉਸ ਤਰ੍ਹਾਂ ਜੀ। ਇਹ ਆਪਣੇ ਕੋਲ ਡੇ ਨਾਈਟ ਵਾਲੀ ਬਾਟਮ ਆਏਗੀ ਤੇ ਇਹ ਵਾਲੀ ਆਏਗੀ ਆਪਣੇ ਕੋਲੇ ਸ਼ਰਟ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਆ ਗਈ। ਤੁਹਾਨੂੰ ਇੱਕ ਮੈਂ ਖੋਲ ਕੇ ਦਿਖਾ ਦਿੰਨੀ ਆ। ਇਸ ਤਰ੍ਹਾਂ ਪ੍ਰਿੰਟਿੰਗ ਆਏਗੀ ਇਹਦੀ ਤੇ ਇਹਦਾ ਕਲਰ ਹੈਗਾ ਜੀ ਪਿੰਕ ਜਿਹਾ ਕਲਰ ਹੈਗਾ, ਬਹੁਤ ਪਿਆਰਾ ਮਿੱਠਾ ਜਿਹਾ ਕਲਰ ਹੈ ਤੇ ਫਲਾਵਰ ਨੇ। ਇਸ ਸਾਲ ਜਿਹੜਾ ਤੁਹਾਨੂੰ ਟ੍ਰੈਂਡ ਵੀ ਦੱਸਦੇ ਨੇ, ਇਸ ਸਾਰਾ ਸਾਰਾ ਮੀਨਸ ਫਲਾਵਰ ਪ੍ਰਿੰਟਿੰਗ ਆ ਰਹੀ ਹੈ ਜੀ, ਹਰ ਚੀਜ਼ ਦੇ ਉੱਪਰ ਫਲਾਵਰ ਪ੍ਰਿੰਟਿੰਗ ਆ ਰਹੀ ਹੈਗੀ। ਜਿਵੇਂ ਕਿਸੇ ਟਾਈਮ ਟ੍ਰੈਂਡ ਆਉਂਦਾ ਹੁੰਦਾ ਜਮੈਟਰੀ ਡਿਜ਼ਾਈਨਸ ਦਾ ਆਉਂਦਾ ਹਨਾ, ਜਮੈਟਰੀਕਲ ਜਿਹੜੇ ਪ੍ਰਿੰਟ ਹੁੰਦੇ ਆ ਉਹ ਆਉਂਦੇ ਹੁੰਦੇ ਆ ਹਨਾ, ਤੇ ਕਿਸੇ ਟਾਈਮ ਕੀ ਹੁੰਦਾ, ਤੇ ਇਸ ਵਾਰ ਜਿਹੜੀ ਸਾਰੀ ਫਲਾਵਰ ਵਾਲੀ ਪ੍ਰਿੰਟਿੰਗ ਆ ਰਹੀ ਹੈਗੀ। ਇਹਦੇ ਵਿੱਚ ਵੀ ਸੇਮ ਹੀ ਫਲਾਵਰ ਬਣੇ ਹੋਏ ਆ, ਡੇ ਨਾਈਟ ਜਿਵੇਂ ਤੁਹਾਨੂੰ ਦੱਸਿਆ ਵੀ ਲਾਈਟ ਐਂਡ ਡਾਰਕ ਦੇ ਕੰਬੀਨੇਸ਼ਨ ਹੁੰਦੇ ਆ, ਸੇਮ ਹੀ ਪ੍ਰਿੰਟਿੰਗ ਬਾਟਮ ਤੇ ਹੋਈ ਵੀ ਆ, ਬਟ ਇਹਦੇ ਵਿੱਚ ਕਲਰਿੰਗ ਹੁੰਦੀ ਆ ਔਰ ਇਹ 'ਚ ਕਲਰਿੰਗ ਨਹੀਂ ਹੁੰਦੀ ਗੀ। ਤੇ ਅੱਜ ਦੇ ਸਮੇਂ ਦੇ ਸੂਟ ਨੇ ਇਹ, ਟ੍ਰੈਂਡਿੰਗ ਵਾਲੇ ਸੂਟ ਨੇ ਜੀ ਇਹ ਵਾਲੇ। ਇਹਦੇ ਵਿੱਚ ਤੁਹਾਨੂੰ ਅਸੀਂ ਦੂਸਰਾ ਕਲਰ ਸ਼ੋਅ ਕਰਦੇ ਹਾਂ ਜਿਹੜਾ ਕਿ ਫਰੋਜੀ ਜਿਹਾ ਕਲਰ ਆ, ਤੇ ਇਹ ਕੋਈ ਬਹੁਤਾ ਮੀਨਸ ਇਹ ਨਹੀਂ ਕਹਿ ਸਕਦੇ ਕਿ ਸਮਰ ਵਾਲੇ ਨੇ, ਡਾਰਕ ਕਲਰ ਨਹੀਂ ਕਹੋਗੇ ਤੁਸੀਂ ਇਹਨੂੰ ਬਿਲਕੁਲ ਵੀ। ਤੇ ਪਿਓਰ ਦੇ ਵਿੱਚ ਇਹ ਕਾਟਨ ਆ, ਆਰਾਮ ਦੇ ਨਾਲ ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਤੇ ਹਰ ਹਰ ਕਲਰ ਦੇ ਵਿੱਚ ਸਾਡੇ ਕੋਲੇ ਇਹਦੇ ਦੋ ਦੋ ਕਲਰ ਹੈਗੇ ਨੇਗੇ ਜੀ। ਕਲਰ ਦੇਖ ਕੇ ਇੰਨਾ ਮੀਨਸ ਸਕੂਨ ਮਿਲਦਾ ਹੈ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਅੱਖਾਂ ਨੂੰ। ਪਿਓਰ ਕਾਟਨ ਆ ਜੀ ਇਹ, ਪੂਰੀ ਪਿਓਰ ਕਾਟਨ। ਦੇਖੋ ਨਾ ਕੋਈ ਟਰਾਂਸਪੇਰੈਂਸੀ ਹੈ ਬਿਲਕੁਲ ਵੀ। ਆ ਮੈਂ ਸਿੰਗਲ ਕੱਪੜਾ ਫੜਿਆ ਹੋਇਆ ਇੱਥੋਂ, ਬਿਲਕੁਲ ਵੀ ਤੁਹਾਨੂੰ ਦਿਖਦਾ ਹੋਏਗਾ ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈਗੀ। ਬਿਨਾਂ ਲਾਈਨਿੰਗ ਤੋਂ ਤੁਸੀਂ ਇਹ ਸੂਟ ਸਟਿਚ ਕਰਵਾ ਸਕਦੇ ਹੋ ਆਰਾਮ ਦੇ ਨਾਲ। ਕਲਰ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਨੇ, ਫਲਾਵਰ ਵਾਲੇ ਨੇ। ਮੀਨਸ ਇਹ ਉਹ ਪਿੰਕ ਕਲਰ ਸੀ, ਇਹ ਫਰੋਜੀ ਕਲਰ ਆ। ਤੁਸੀਂ ਜਿਹੜਾ ਵੀ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਉਹਦੀ ਸਕਰੀਨਸ਼ਾਟ ਲੈ ਕੇ ਸਾਨੂੰ ਪ੍ਰੋਪਰ ਕਲਰ ਮੈਂਸ਼ਨ ਕਰਕੇ ਭੇਜੋਗੇ ਜੀ। ਤੇ ਮੀਨਸ ਹਲਕੀ ਜਿਹੀ ਇਹਦੇ ਵਿੱਚ ਤੁਸੀਂ ਪਾਈਪਿੰਗ ਜਾਂ ਕੋਈ ਹਲਕੀ ਜਿਵੇਂ ਓਪੋਜਿਟ ਕਲਰ ਦੀ ਤੁਸੀਂ ਲੇਸ ਲਗਵਾ ਕੇ ਤੁਸੀਂ ਉਹਦੇ ਨਾਲ ਫਿਨਿਸ਼ਿੰਗ ਦੇ ਦੇ ਸਕਦੇ ਹੋ। ਘਰੇ ਆਪਣੇ ਕਈ ਵਾਰ ਦੁਪੱਟੇ ਪਏ ਹੁੰਦੇ, ਤੁਸੀਂ ਰੀਡਾਈ ਕਰਵਾ ਸਕਦੇ ਹੋ। ਰੇਟ ਬੜੇ ਜੈਨੂਅਨ ਰੇਟ ਨੇ ਇਹਨਾਂ ਦੇ। ਤੁਸੀਂ ਦੇਖੋਗੇ ਪ੍ਰਾਈਸ ਜਿਹੜੇ ਸ਼ੋਅ ਹੋ ਰਹੇ ਹੋਣਗੇ ਸਕਰੀਨ ਦੇ ਉੱਪਰ। ਤਾਂ ਇੰਨੀ ਸੋਹਣੀ ਸੌਫਟ ਵਾਲੀ ਕਾਟਨ ਆ ਜੀ ਇਹ, ਤੇ ਇੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੀ ਹੈਗੀ।
ਤੇ ਅਗਲਾ ਵਾਲਾ ਜਿਹੜਾ ਸੂਟ ਆ, ਇਸੇ ਦਾ ਹੀ ਕਲਰ ਹੈਗਾ, ਉਹ ਹੈਗਾ ਜੀ ਆਪਣਾ ਯੈਲੋ ਕਲਰ। ਯੈਲੋ ਵੀ ਲੈਮਨ ਜਿਹਾ ਕਲਰ ਆ ਜੀ, ਇਹ ਸਰੋਂ ਫੁੱਲਾ ਰੰਗ ਨਹੀਂ ਹੈਗਾ, ਮੀਨਸ ਇੱਕ ਆਪਾਂ ਕਹਿ ਦਿੰਦੇ ਭੜਕੀਲਾ ਵਾਲਾ ਰੰਗ ਨਹੀਂ ਹੈਗਾ, ਬਹੁਤ ਸੋਹਣਾ ਰੰਗ ਹੈਗਾ, ਮਿੱਠਾ ਜਿਹਾ। ਆ ਦੇਖੋ ਜੀ, ਇਹਦੀ ਬਾਟਮ ਇਹ ਵਾਲੀ ਆ ਗਈ, ਠੀਕ ਹੈ, ਤੇ ਇਹ ਵਾਲਾ ਇਹਦੀ ਸ਼ਰਟ ਆ ਗਈ, ਠੀਕ ਹੈ। ਇਹਦਾ ਵੀ ਲਾਈਟ ਡਾਰਕ ਦਾ ਉਵੇਂ ਡੇ ਨਾਈਟ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਇਹਦੇ ਵਿੱਚ ਵੀ ਇਦਾਂ ਹੀ ਮੀਨਸ ਫਲਾਵਰ ਦੀ ਪ੍ਰਿੰਟਿੰਗ ਆ ਗਈ। ਦੇਖੋ, ਬਹੁਤ ਸੋਹਣੇ ਹੋਏ ਵੇ ਆ। ਗ੍ਰੇ ਦੀ ਦੇਖੋ ਕਿੰਨੀ, ਹਾਂਜੀ, ਗ੍ਰੇ ਦਾ, ਵਾਈਟ ਦਾ ਔਰ ਪਿੰਕ ਦਾ ਬਹੁਤ ਸੋਹਣਾ ਕੰਬੀਨੇਸ਼ਨ ਆ ਜੀ। ਤੇ ਇਸ ਸਾਲ ਜਿਹੜੇ ਫਲਾਵਰ ਵਾਲੇ ਪ੍ਰਿੰਟ ਹੀ ਟ੍ਰੈਂਡ ਟ੍ਰੈਂਡ ਦੇ ਵਿੱਚ ਚੱਲ ਰਹੇ ਨੇਗੇ। ਕਲਰ ਬਹੁਤ ਜ਼ਿਆਦਾ ਪਿਆਰੇ ਮਿੱਠੇ ਕਲਰ ਨੇ, ਪੂਰੀ ਸਮਰ ਦੇ ਵਿੱਚ ਪਾਉਣ ਵਾਲੇ ਨੇਗੇ। ਤੁਹਾਨੂੰ ਮੈਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿੰਨੀ ਆ, ਤੁਸੀਂ ਸਕਰੀਨਸ਼ਾਟ ਲੈ ਕੇ ਹੀ ਸਾਨੂੰ ਸੈਂਡ ਕਰਨਾ ਕਿਹੜਾ ਕਲਰ ਚਾਹੀਦਾ, ਔਰ ਹਰ ਕਲਰ ਦੇ ਵਿੱਚ ਸਾਡੇ ਕੋਲ ਦੋ ਦੋ ਸੂਟ ਅਵੇਲੇਬਲ ਨੇਗੇ ਜੀ। ਇਹ ਆ ਗਿਆ ਆਪਣਾ ਯੈਲੋ ਲੈਮਨ ਜਿਹਾ ਕਲਰ ਆ ਗਿਆ ਜੀ, ਤੇ ਬਾਟਮ ਵੀ ਇਹਨਾਂ ਦੀ ਮੀਨਸ ਪ੍ਰਿੰਟਿੰਗ ਦੇ ਵਿੱਚ ਹੀ ਨੇਗੀ ਆਹ ਵਾਲੇ ਨਾਲ, ਠੀਕ ਹੈ, ਸੈਲਫ ਪ੍ਰਿੰਟ ਦੇ ਵਿੱਚ ਕਰ ਲਓ। ਇਹ ਆ ਗਿਆ ਜੀ ਆਪਣਾ ਫਰੋਜੀ ਕਲਰ ਔਰ ਇਹ ਆ ਗਿਆ ਜੀ ਆਪਣਾ ਪਿੰਕ ਕਲਰ। ਤੇ ਇਹ ਸੂਟ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ, ਪ੍ਰਿੰਟਡ ਸੂਟ ਨੇਗੇ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਪ੍ਰੋਪਰ ਕੱਟ ਆਏਗੀ ਤੇ ਤੁਸੀਂ ਪਣਾ ਦੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਚੌੜਾਈ ਦੇ ਵਿੱਚ ਪਣਾਗਾ। ਆਰਾਮ ਨਾਲ ਖੁੱਲੇ ਡੁੱਲਾ, ਤੁਸੀਂ ਜਿੰਨੀ ਮਰਜ਼ੀ ਤੁਹਾਡੀ ਲੈਂਥ ਹੈਗੀ ਤੇ ਜਿੰਨੀ ਮਰਜ਼ੀ ਤੁਹਾਡੀ ਵਿਡਥ ਹੈਗੀ, ਘੇਰਾ ਹੈਗਾ, ਤੁਸੀਂ ਓਨੇ ਹੀ ਸੂਟ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਬਹੁਤ ਸੋਹਣੇ ਪਿਆਰੇ ਸੂਟ ਨੇ। ਹੋਪ ਸੋ ਤੁਹਾਨੂੰ ਇਹ ਸੂਟ ਪਸੰਦ ਆਉਣਗੇ ਤੇ ਤੁਸੀਂ ਇਹਦੇ ਮੀਨਸ ਸਕਰੀਨਸ਼ਾਟ ਸਾਨੂੰ ਭੇਜ ਕੇ ਤੁਸੀਂ ਮੰਗਵਾ ਸਕਦੇ ਹੋ, ਤੁਹਾਡੇ ਘਰ ਤੱਕ ਸੂਟ ਪਹੁੰਚੇਗਾ ਜੀ। ਇਹਨਾਂ ਦੀ ਸ਼ਿਪਿੰਗ ਐਕਸਟਰਾ ਹੋਏਗੀ ਜੀ ਸਭ ਦੀ, ਕਿਉਂਕਿ ਪ੍ਰਾਈਸ ਪਹਿਲਾਂ ਹੀ ਬੜੇ ਜੈਨੂਅਨ ਰੱਖੇ ਹੋਏ ਆ ਅਸੀਂ, ਕੋਈ ਐਕਸਟਰਾ ਸਾਡਾ ਮਾਰਜਨ ਨਹੀਂ ਰੱਖਿਆ ਹੋਇਆ ਜ਼ਿਆਦਾ ਇਹਦੇ ਵਿੱਚ, ਤੇ ਇਸ ਕਰਕੇ ਇਹਨਾਂ ਦੀ ਸ਼ਿਪਿੰਗ ਐਕਸਟਰਾ ਹੋਏਗੀ ਜੀ। ਕਿ ਤੁਸੀਂ ਪੰਜਾਬ ਦੇ ਵਿੱਚ ਬੈਠੇ ਹੋ ਤਾਂ ਸਾਡੀ ਸੇਮ ਹੀ ਜਿਹੜੀ ਸ਼ਿਪਿੰਗ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਅਗਰ ਤੁਹਾਡੇ ਬਾਹਰਲਿਆਂ ਦੇ ਕੋਈ ਸਾਡੇ ਫਰੈਂਡਸ ਦੇ ਆਰਡਰ ਚੱਲ ਰਹੇ ਨੇ ਤੇ ਤੁਸੀਂ ਉਹਨਾਂ ਦੇ ਵਿੱਚ ਸੂਟ ਇਹ ਐਡ ਅਪ ਕਰਾਉਣਾ ਚਾਹੁੰਦੇ ਹੋ, ਕਿਉਂਕਿ ਬਾਹਰ ਵੀ ਥੋੜਾ ਥੋੜਾ ਸਮਰ ਦਾ ਸੀਜ਼ਨ ਜਿਹੜਾ ਸਟਾਰਟ ਹੋ ਗਿਆ ਹੈਗਾ, ਤੇ ਉਹਦੇ ਅਕੋਰਡਿੰਗ ਜਿਹੜੇ ਸਾਡੇ ਬਾਹਰ ਵਾਲੇ ਕਸਟਮਰ ਨੇ ਉਹ ਸਾਡੇ ਕੋਲ ਕਾਟਨ ਦੀ ਡਿਮਾਂਡ ਕਰ ਰਹੇ ਨੇ ਤੇ ਸਾਡੇ ਤੋਂ ਸੂਟ ਬਣਵਾ ਰਹੇ ਨੇ, ਤੇ ਤੁਸੀਂ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਐਡ ਅਪ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ ਜੀ। ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much.